ਪੰਜਾਬ ਦੇ ਸਿਹਤ, ਪਰਿਵਾਰ ਭਲਾਈ, ਮੈਡੀਕਲ ਸਿੱਖਿਆ ਤੇ ਖੋਜ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੰਜਾਬ ਸਰਕਾਰ ਵੱਲੋਂ 67 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕਰਵਾਈ ਗਈ Modern Mobile Dental Clinic Van ਨੂੰ ਪਟਿਆਲਾ ਦੇ ਸਰਕਾਰੀ ਡੈਂਟਲ ਕਾਲਜ ਤੋਂ ਰਵਾਨਾ ਕੀਤਾ। ਸਿਹਤ ਮੰਤਰੀ ਨੇ ਦੱਸਿਆ ਕਿ ਲੋਕਾਂ ਨੂੰ ਬਿਹਤਰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਦੀ ਮੁੱਢਲੀ ਤਰਜੀਹ ਹੈ, ਜਿਸ ਕਰਕੇ ਸੂਬੇ ਵਿੱਚ ਸਰਕਾਰੀ ਮੈਡੀਕਲ ਕਾਲਜਾਂ ਤੇ ਹਸਪਤਾਲਾਂ, ਜ਼ਿਲ੍ਹਾ ਤੇ ਸਬ ਡਿਵੀਜ਼ਨ ਹਸਪਤਾਲਾਂ ਸਮੇਤ ਡਿਸਪੈਂਸਰੀਆਂ, 842 ਆਮ ਆਦਮੀ ਕਲੀਨਿਕ ਤੇ 3000 ਦੇ ਕਰੀਬ ਹੈਲਥ ਵੈਲਨੈਸ ਸੈਂਟਰ ਕੰਮ ਕਰ ਰਹੇ ਹਨ। ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਇਹ ਅਤੀ ਆਧੁਨਿਕ ਵੈਨ ਵਿੱਚ ਮਰੀਜ਼ਾਂ ਦੇ ਦੰਦਾਂ ਦੀ ਪੂਰੀ ਜਾਂਚ ਲਈ ਦੋ ਫਿਕਸਡ ਡੈਂਟਲ ਚੇਅਰਜ਼ ਅਤੇ ਇੱਕ mobile dental chair, AC, autoclave, generator, power backup ਆਦਿ ਮੌਜੂਦ ਹਨ, ਜੋ ਕਿ ਦੰਦਾਂ ਦੀ ਐਮਰਜੈਂਸੀ ਟ੍ਰੀਟਮੈਂਟ ਲਈ ਸਹਾਈ ਹੋਵੇਗਾ। ਇਸ ਵੈਨ ਜ਼ਰੀਏ ਦੰਦਾਂ ਦੀਆਂ ਬਿਮਾਰੀਆਂ ਬਾਰੇ ਜਾਗਰੂਕਤਾ ਵੀ ਫੈਲਾਈ ਜਾਵੇਗੀ।
ਹਾਂਜੀ ਸਰ, ਦੱਸ ਦਿਓ ਜਿਹੜਾ ਇਹ ਤੁਹਾਡਾ।
ਇਹ ਜਿਹੜਾ ਤੁਹਾਡਾ ਹੈਗਾ ਨਾ ਜੀ ਮੋਬਾਈਲ ਡੈਂਟਲ ਕਲੀਨਿਕ ਹੈ, ਜਿਹਦੇ ਵਿੱਚ ਦੋ ਡੈਂਟਲ ਚੇਅਰ ਫਿਕਸਡ ਹੈ, ਏਅਰ ਕੰਡੀਸ਼ਨਡ ਹੈ ਔਰ ਇਹਦੇ ਵਿੱਚ ਆਟੋਕਲੇਵ, ਜਨਰੇਟਰ, ਪਾਵਰ ਬੈਕਅਪ, ਸਾਰੀ ਪੇਸ਼ੈਂਟ ਦੀ ਟੋਟਲ ਐਗਜ਼ਾਮੀਨੇਸ਼ਨ, ਜੇ ਕਿਸੇ ਨੂੰ ਕੋਈ ਐਮਰਜੈਂਸੀ ਟ੍ਰੀਟਮੈਂਟ ਹੈ, ਸਾਰਾ ਫੁੱਲ ਐਗਜ਼ਾਮੀਨੇਸ਼ਨ ਕਰਕੇ। ਇਹਦੇ ਨਾਲ ਜਿਵੇਂ ਬੱਚੇ ਹੈਗੇ, ਉਹਨਾਂ ਦੀ ਟ੍ਰੇਨਿੰਗ ਵਾਸਤੇ ਮੈਂਡੇਟਰੀ ਕੰਡੀਸ਼ਨ ਹੈ ਤੇ ਕੋਈ ਸਲਮਸ ਦੇ ਵਿੱਚ ਸਟੱਡੀ ਕਰਨੀ ਆ, ਕੋਈ ਸਕੂਲ ਦੇ ਬੱਚਿਆਂ 'ਚ ਸਟੱਡੀ ਕਰਨੀ ਆ, ਜਾਂ ਉਹਨਾਂ ਨੂੰ ਜਿਹੜੇ ਉਹਨਾਂ ਦਾ ਦੇਖਣਾ ਹੈਗਾ ਕੋਈ ਮਤਲਬ ਕੀ ਕਾਮਨ ਕੰਡੀਸ਼ਨਸ ਹੈਗੀਆਂ ਜਿਹੜੇ ਬੱਚਿਆਂ ਦੇ ਵਿੱਚ ਹੈ, ਚਾਹੇ ਉਹ ਸਲਮਸ ਦੇ ਵਿੱਚ, ਸਕੂਲ ਦੇ ਬੱਚਿਆਂ ਦੇ ਵਿੱਚ, ਆਮ ਲੋਕਾਂ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ ਵਿੱਚ ਕਿਹੜੀਆਂ-ਕਿਹੜੀਆਂ ਡੈਂਟਲ ਜਿਹੜੀਆਂ ਪ੍ਰੋਬਲਮਸ ਕਾਮਨ ਹੈਗੀਆਂ ਤੇ ਉਹਨਾਂ ਦਾ ਕੀ ਟ੍ਰੀਟਮੈਂਟ ਆ, ਕਿਉਂਕਿ ਡੈਂਟਲ ਕਾਲਜ ਨੇ ਸਟੱਡੀਜ਼ ਵੀ ਕਰਨੀਆਂ ਹੁੰਦੀਆਂ ਸਾਰੀਆਂ ਤੇ ਉਹਦੇ ਵਾਸਤੇ ਬਹੁਤ ਯੂਜ਼ਫੁਲ ਹੋਏਗੀ ਇਹ। ਇਹਦੇ ਵਿੱਚ ਸਾਰੀ ਫੈਸਿਲਿਟੀ ਹੈ ਜੀ। ਇਹ ਮਤਲਬ ਇਹ ਅਲੱਗ-ਅਲੱਗ ਸਲਮਸ ਵਿੱਚ ਜਾਏਗੀ, ਸਕੂਲਾਂ 'ਚ ਜਾਏਗੀ ਔਰ ਪਿੰਡਾਂ 'ਚ ਜਾਏਗੀ ਤੇ ਜਾ ਕੇ ਉੱਥੇ ਲੋਕਾਂ ਦਾ ਚੈੱਕਅਪ ਕਰੇਗੀ। ਫਿਰ ਇਹ ਆਪਣੀ ਰਿਪੋਰਟ ਦਿਆ ਕਰਨਗੇ ਵੀ ਸਾਨੂੰ ਅੱਗੇ ਹੋਰ ਕੀ ਕਰਨ ਦੀ ਲੋੜ ਹੈ। ਦੋ ਡੈਂਟਲ ਚੇਅਰ ਫਿਕਸਡ ਹੈਗੀਆਂ, ਤੀਜੀ ਮੋਬਾਈਲ ਵੀ ਹੈਗੀ ਹੈ ਇਹਦੇ 'ਚ, ਜਿਹੜੀ ਮਤਲਬ ਉਹਨੂੰ ਤੁਸੀਂ ਅਸੈਂਬਲ ਕਰਕੇ ਉਹਨੂੰ ਉੱਥੇ ਯੂਜ਼ ਕਰ ਸਕਦੇ ਹੋ। ਜੇ ਵੱਡਾ ਕੈਂਪ ਹੋਵੇ, ਕੋਈ 100-200 ਪੇਸ਼ੈਂਟਸ ਆ ਗਏ ਤੇ ਤਿੰਨ ਡਾਕਟਰ ਵੀ ਕੰਮ ਕਰ ਸਕਦੇ ਆ। ਪੇਸ਼ੈਂਟਸ ਦੇ ਬਹਿਣ ਦਾ ਬੜੀ ਅੰਦਰੋਂ ਤੁਸੀਂ ਦੇਖੀ ਹੈ, ਸਾਰੀ ਸਪੇਸ਼ੀਅਸ ਹੈ, ਬਹੁਤ ਅੱਛੀ ਫੈਸਿਲਿਟੀ ਹੈ ਇਹ। ਸੋ ਮੈਂ ਉਮੀਦ ਕਰਦਾ ਕਿ ਬੱਚਿਆਂ ਵਾਸਤੇ ਔਰ ਸਮਾਜ ਵਾਸਤੇ ਬਹੁਤ ਯੂਜ਼ਫੁਲ ਟੂਲ ਹੋਏਗਾ ਜੀ।
ਸਰ, ਇਸ ਤੋਂ ਇਲਾਵਾ ਹੋਰ ਵੀ ਬੱਸਾਂ ਜੇ ਅਗਰ ਕਾਮਯਾਬ ਹੁੰਦੀ ਹੈ ਤਾਂ ਫਿਰ ਚਲਾਈ
ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਕਾਮਯਾਬ ਹੁੰਦੀ ਹੈ। ਕਿਉਂਕਿ ਜੇ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਜਿਹੜੀਆਂ ਮਤਲਬ ਬਾਕੀ ਦੇ ਸਰੀਰ ਦੀਆਂ ਹੈਗੀਆਂ, ਚਾਹੇ ਮੈਂ ਡਿਸਪੈਂਸਰੀਆਂ ਦੀ ਗੱਲ ਕਰਾਂ, ਹੈਲਥ ਵੈਲਨੈਸ ਸੈਂਟਰ ਦੀ ਕਰਾਂ, ਤੇ ਉਹ ਬਹੁਤ ਜ਼ਿਆਦਾ ਹੈਗੇ ਆਪਣੇ 3000 ਦੇ ਕਰੀਬ ਜਿਹੜੇ ਮਤਲਬ ਹੈਲਥ ਐਂਡ ਵੈਲਨੈਸ ਸੈਂਟਰ, ਤੇ ਉਹਦੇ ਚੋਂ ਜਿਹੜੇ ਹੈਗੇ ਆ ਅਸੀਂ 842 ਜਿਹੜੇ ਹੈਗੇ ਆ ਉਹ ਆਮ ਆਦਮੀ ਕਲੀਨਿਕ ਹੈ, ਤੇ ਜਿਹਦੇ ਵਿੱਚ ਸਾਰੀ ਮਤਲਬ ਡਾਇਗਨੋਸਟਿਕ ਵੀ ਹੈ ਔਰ ਦਵਾਈਆਂ ਵੀ ਆ। ਡੈਂਟਲ ਕਲੀਨਿਕਸ ਬਹੁਤ ਘੱਟ ਆ ਆਪਣੇ ਕੋਲ। ਇਹਦੇ ਵਿੱਚ ਲੋਕਾਂ 'ਚ ਅਵੇਅਰਨੈਸ ਵੀ ਬਹੁਤ ਘੱਟ ਹੈ। ਸੋ ਸਾਡੀ ਕੋਸ਼ਿਸ਼ ਹੈ ਵੀ ਲਗਾਤਾਰ ਵੀ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਵਧੇ ਔਰ ਇਹ ਵਾਲੀਆਂ ਜਿਹੜੀਆਂ ਡੈਂਟਲ ਜਿਹੜੀਆਂ ਮਤਲਬ ਆਪਣੇ ਵੈਨਸ ਵੀ ਔਰ ਜਿਹੜੇ ਕਲੀਨਿਕਸ ਵੀ ਆ, ਇਹਨਾਂ ਦਾ ਨੰਬਰ ਵੀ ਵਧਾਵਾਂਗੇ ਅਸੀਂ ਕੁਛ ਇੱਕ। ਮੈਂ ਆਲਰੇਡੀ ਮੇਰੀ ਪ੍ਰਪੋਜ਼ਲ ਹੈਗੀ ਅੰਡਰ ਕੰਸੀਡਰੇਸ਼ਨ ਕਿ ਉਹਨੂੰ ਜਿਹੜੇ ਹੈਗੇ ਆ ਕੁਛ ਇੱਕ ਆਮ ਆਦਮੀ ਕਲੀਨਿਕਸ ਦੇ ਵਿੱਚ ਪਰਸੈਂਟੇਜ ਦੇ ਵਿੱਚ ਨਾਲ ਡੈਂਟਲ ਕਲੀਨਿਕ ਵੀ ਹੋਣਾ ਚਾਹੀਦਾ। ਉਹਦੇ ਨਾਲ ਜੌਬ ਓਪਰਚੁਨਿਟੀ ਵੀ ਵਧਣਗੀਆਂ ਔਰ ਲੋਕਾਂ ਨੂੰ ਜਿਹੜੀ ਮੱਚ ਨੀਡਡ ਜਿਹੜੀਆਂ ਡੈਂਟਲ ਕੇਅਰ ਸਰਵਿਸਿਜ਼ ਹੈ, ਓਰਲ ਡੈਂਟਲ ਹਾਈਜੀਨ। ਜਿਵੇਂ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਹੁਣ ਜਿਹੜੇ ਕੈਂਸਰ ਹੈਗੇ ਆ, ਓਰਲ ਕੈਂਸਰਸ ਬਹੁਤ ਕਾਮਨ ਆ। ਉਹਨਾਂ ਦਾ ਟ੍ਰੀਟਮੈਂਟ ਤਾਂ ਹੀ ਹੋ ਸਕੇਗਾ ਜੇ ਆਪਾਂ ਉਹਨਾਂ ਨੂੰ ਅਰਲੀ ਡਿਟੈਕਸ਼ਨ ਕਰਾਂਗੇ, ਤੇ ਉਹਨਾਂ ਦੀ ਪ੍ਰੀਵੈਂਸ਼ਨ ਵੀ ਤਾਂ ਹੀ ਹੋਏਗੀ ਜੇ ਆਪਾਂ ਇਦਾਂ ਦੇ ਵਡਮੁੱਲੇ ਸਰਵੇ ਕਰਕੇ, ਵੈਨ ਨੂੰ ਯੂਜ਼ ਕਰਕੇ, ਸਟੂਡੈਂਟਸ ਨੂੰ ਇਹਨਾਂ ਦੀ ਐਜੂਕੇਸ਼ਨ ਵੀ ਤਾਂ ਹੀ ਠੀਕ ਹੋਏਗੀ। ਤੇ ਇਸੇ ਤਰ੍ਹਾਂ ਬਹੁਤ ਜਲਦੀ ਇਹਨਾਂ ਦੀ ਜਿਹੜੀ ਨਵੀਂ ਫੈਕਲਟੀ ਉਹਦੀ ਰਿਕਰੂਟਮੈਂਟ ਹੋ ਰਹੀ ਹੈ। ਬਹੁਤ ਜਲਦੀ ਬਹੁਤ ਸਾਰੇ ਟੀਚਰਸ ਜਿਹੜੇ ਹੈਗੇ ਆ, ਕਿੰਨੇ ਆ ਟੋਟਲ ਇਹਨਾਂ ਦਾ ਨੰਬਰ ਜੀ ਟੀਚਰ ਜਿਹੜੇ ਨਵੇਂ ਜੁਆਇਨ? 39 ਜਿਹੜੇ ਟੀਚਰਸ ਹੈਗੇ ਆ। ਕਾਫੀ ਦੇਰ ਤੋਂ ਸ਼ਾਰਟੇਜ ਸੀਗੀ, ਸਾਨੂੰ ਇੱਕ ਸਾਲ ਹੋ ਗਿਆ ਪ੍ਰੋਸੈਸ ਕਰਦਿਆਂ ਨੂੰ, ਨੀਅਰਲੀ ਕੰਪਲੀਟ ਆ ਤੇ ਬਹੁਤ ਜਲਦੀ ਜਿਹੜੇ 39 ਟੀਚਰਸ ਵੀ, ਜਿਹੜੇ ਡੈਂਟਲ ਟੀਚਰਸ ਆ, ਉਹ ਵੀ ਜੁਆਇਨ ਕਰਨਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।